ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮਾਨ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ, ਕਿਸਾਨਾਂ ਦਾ ਇਲਜ਼ਾਮ ਹੈ, ਕੱਲ੍ਹ ਇੱਕ ਮੀਟਿੰਗ ਹੋਈ ਤੇ ਉਸ ਦੇ ਵਿੱਚੋਂ ਸੀਐਮ ਭਗਵੰਤ ਮਾਨ ਮੀਟਿੰਗ ਦੇ ਵਿੱਚੋਂ ਉੱਠ ਗਏ ਤੇ ਕਿਸਾਨਾਂ ਨੇ ਤਿਆਰੀ ਕਰ ਲਈ ਚੰਡੀਗੜ੍ਹ ਜਾਣ ਦੀ। ਮੁੱਦੇ ਦੋ ਤਿੰਨ ਹੋਣਗੇ। ਬੀਤੇ ਦਿਨੀ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਤੇ ਇੱਕ ਪਰਚਾ ਕਰ ਦਿੱਤਾ, ਪਰ ਕਿਸਾਨ ਜਥੇਬੰਦੀਆਂ ਦਾ ਏਕਾ, ਵੱਖ-ਵੱਖ ਜਥੇਬੰਦੀਆਂ ਦੇ ਏਕੇ ਨੇ ਉਹ ਪਰਚਾ ਰੱਦ ਕਰਵਾਇਆ। ਤਾਂ ਜਗਰਾਉਂ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂਕੇ ਤੇ ਵੱਡੇ ਇਲਜ਼ਾਮ ਲੱਗਿਆ, ਇੱਕ ਪੱਤਰਕਾਰ ਨਸੀਬ ਸਿੰਘ ਵਿਰਕ ਤੇ ਹਮਲਾ, ਜਾਨਲੇਵਾ ਹਮਲਾ ਕਰਵਾਇਆ। ਤਾਂ ਮੇਰੇ ਨਾਲ ਕਿਸਾਨ ਯੂਨੀਅਨ ਦੇ ਆਗੂ ਮੇਰੇ ਨਾਲ ਨੇ। ਸਰ, ਇੱਕ ਵੱਡੀ ਗਿਣਤੀ ਦੇ ਵਿੱਚ ਤੁਸੀਂ ਅੱਜ ਇਕੱਠੇ ਹੋ ਰਹੇ ਹੋ, ਪੱਤਰਕਾਰਾਂ ਦੇ ਪਰਚੇ ਤੇ ਕੱਲ੍ਹ ਚਲਦੀ ਮੀਟਿੰਗ ਦੇ ਵਿੱਚੋਂ ਸੀਐਮ ਮਾਨ ਇੱਕ ਪਾਸੇ ਕਹਿੰਦੇ ਕਿਸਾਨਾਂ ਦੇ ਨਾਲ ਆ ਔਰ ਚਲਦੀ ਮੀਟਿੰਗ ਦੇ ਵਿੱਚੋਂ ਕੱਲ੍ਹ ਉੱਠ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ ਬਾਜਵਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਕੋਰ ਕਮੇਟੀ ਮੈਂਬਰ। ਕੱਲ੍ਹ ਜਿਹੜੀ ਬੀਤੇ ਦਿਨੀ 3 ਤਰੀਕ ਨੂੰ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਜੀ, ਉਹਦੇ ਵਿੱਚ ਮੀਟਿੰਗ ਨੂੰ ਅਟੈਂਡ ਕਰਨ ਲਈ ਸਾਡੇ ਸੀਐਮ ਸਾਹਿਬ ਆਏ ਸੀ, ਜਿਹੜੇ ਇੱਕ ਮੈਂ ਕਹਿ ਸਕਦਾ ਕਿ ਜਿੱਦਾਂ ਮੰਦਬੁੱਧੀ ਬੱਚਾ ਕਰਦਾ, ਉਹਨਾਂ ਨੇ ਉਹ ਵਿਵਹਾਰ ਸਾਡੇ ਨਾਲ ਕੀਤਾ। ਜਿੱਦਾਂ ਬੱਚਾ ਇੱਕ ਜਿੱਦ ਕਰਦਾ, ਕਹਿੰਦਾ ਵੀ ਮੈਨੂੰ ਆਹ ਚੀਜ਼ ਦੀ ਲੋੜ ਏ, ਬਸ ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ ਕਰਦਾ, ਇਦਾਂ ਹੀ ਇਹਨੇ ਕਰਕੇ ਇਸ ਬੰਦੇ ਨੇ ਕਹਿ ਕੇ ਤੁਸੀਂ ਧਰਨਾ ਲਾ ਕੇ ਦੇਖ ਲਓ, ਧਰਨਾ ਲਾ ਕੇ ਲੈ ਲਓ, ਤੇ ਇੰਨੀ ਗੱਲ ਕਹਿ ਕੇ ਉੱਠ ਗਿਆ ਉੱਥੋਂ। ਇਹ ਬੜੀ ਨਿੰਦਣ।
ਇੱਕ ਮਿੰਟ ਜੀ, ਕਹਿੰਦੇ ਉਹ ਧਰਨਾ ਲਾ ਕੇ ਦੇਖ ਲਓ, ਜੋ ਸ਼ਬਦ ਸੀ, ਸ਼ਬਦ ਬਹੁਤ ਹੈਰਾਨੀਜਨਕ ਕਰਨ ਵਾਲੇ, ਇੱਕ ਕਹਿ ਸਕਦੇ ਕਿ ਹਉਮੈ ਹੰਕਾਰ ਵਾਲੇ ਸੀ। ਕਹਿੰਦੇ ਕਿ ਤੁਸੀਂ ਧਰਨਾ ਲਾ ਕੇ ਦੇਖ ਲਓ, ਕਿ ਉਹਨਾਂ ਨੂੰ ਕਿਸਾਨਾਂ ਦੇ ਏਕੇ ਦਾ ਪਤਾ ਨਹੀਂ ਹੈ ਵੀ ਕਿੱਥੇ ਬੈਠ ਜਾਂਦੇ ਆ, ਮੰਨਾਂ ਮੰਗਵਾ ਕੇ ਉੱਠਦੇ ਆ, 2 ਸਾਲ ਦਿੱਲੀ ਵੀ ਲਾਇਆ ਇਹ।
ਉਹ ਮੈਂ ਕਹਿੰਦਾ ਵੀ ਇੰਨਾ ਹੋਣ ਦੇ ਬਾਵਜੂਦ ਵੀ ਉਸ ਬੰਦੇ ਨੂੰ ਇਹਦੇ ਮਨ ਦੇ ਵਿੱਚ ਪਤਾ ਨਹੀਂ ਕੀ ਭੁਲੇਖਾ ਹੈਗਾ। ਅੱਜ ਉਹਦਾ ਭੁਲੇਖਾ ਦੂਰ ਕਰਨ ਲਈ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਸਰਦਾਰ ਫਰਮਾਨ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਬਹੁਤ ਤਗੜਾ ਵੱਡਾ ਕਾਫਲਾ ਲੈ ਕੇ ਜਾ ਰਹੇ ਹਾਂ। ਫਿਰ ਅਸੀਂ ਇਹਨੂੰ ਇਹ ਗੱਲ ਕਹਿੰਦੇ ਵੀ ਜੇ ਤੂੰ ਇਹ ਗੱਲ ਕਹੀ ਏ ਕਿ ਤੁਸੀਂ ਧਰਨਾ ਲਾ ਕੇ ਦੇਖ ਲਓ, ਫਿਰ ਸਾਡੇ ਲੀਡਰਾਂ ਨੂੰ ਚੱਕਣ ਦੀ ਕੀ ਗੱਲ ਏ? ਫਿਰ ਸਾਨੂੰ ਜਾਣ ਦਿਓ, ਸਾਡਾ ਦੇਖ ਧਰਨਾ ਅਸੀਂ ਕੀ ਕਰਦੇ ਹਾਂ।
ਤੜਕੇ ਸਰ 3 ਵਜੇ ਤੁਹਾਡੇ ਇਲਾਕੇ ਦੇ ਬੜੇ ਸਾਰੇ ਲੀਡਰ ਚੱਕ ਲਏ।
ਸਾਡੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਜ਼ਿਲ੍ਹੇ ਦਾ ਪ੍ਰਧਾਨ ਸੁੱਖਾ ਸਿੰਘ ਵਿਰਕ, ਉਹਨਾਂ ਨੂੰ, ਧਰਮਕੋਟ ਸਰਜੀਤ ਸਿੰਘ ਜਿਹੜਾ ਸਾਡਾ ਬਲਾਕ ਪ੍ਰਧਾਨ ਏ, ਉਹਨਾਂ ਨੂੰ ਤੜਕਸਾਰ ਹੀ ਇਹਨਾਂ ਨੇ ਚੱਕ ਕੇ ਤੇ ਪੁਲਿਸ ਹਿਰਾਸਤ ਵਿੱਚ ਲੈ ਲਿਆ। ਤੇ ਜਿਹਦੇ ਕਰਕੇ ਉਹਨਾਂ ਦਾ ਸਾਨੂੰ ਫੋਨ ਆਇਆ ਕਿ ਤੁਸੀਂ ਮਾੜਾ ਜਿਹਾ ਬਚਾਅ ਕਰੋ, ਤੁਸੀਂ ਆਪਣੇ ਮਿੱਥੇ ਸਮੇਂ ਤੱਕ ਪਹੁੰਚਣਾ। ਅਸੀਂ ਪੂਰਾ ਪੁਰਜ਼ੋਰ, ਸਾਡਾ ਜ਼ੋਰ ਹੈ ਕਿ ਅਸੀਂ ਜਿੱਥੇ ਧਰਨਾ ਲੱਗਣਾ ਉੱਥੇ ਪਹੁੰਚਣਾ ਹੈ ਤੇ ਭਗਵੰਤ ਮਾਨ ਨੂੰ ਇਹ ਚੀਜ਼ ਦਿਖਾਉਣੀ ਹੈ ਕਿ ਧਰਨਾ ਚੀਜ਼ ਕੀ ਹੁੰਦਾ।
ਸਰ ਦੇਖੋ, ਇੱਕ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਿਸਾਨ ਸਾਰੇ ਖਿਲਾਫ ਆ, ਕਹਿੰਦੇ ਆ ਕਿ ਉਹਦੀਆਂ ਨੀਤੀਆਂ ਸਾਨੂੰ ਪਸੰਦ ਨਹੀਂ ਆ। ਤੇ ਹੁਣ ਸੀਐਮ ਕੀ ਮੰਨੀਏ ਕਿ ਸੀਐਮ ਭਗਵੰਤ ਮਾਨ ਦੇ ਖਿਲਾਫ ਧਰਨਾ ਹੋਊਗਾ ਕਿ ਸੈਂਟਰ ਔਰ ਪੰਜਾਬ ਦੋਨਾਂ ਦੇ ਖਿਲਾਫ ਹੋਊਗਾ?
ਦੇਖੋ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ, ਸਾਡੇ ਤੇ ਤਕਰੀਬਨ ਦੋਨੇ ਹੀ ਦੁਸ਼ਮਣ ਨੇ। ਵੈਸੇ ਹੁਣ ਉਹਨਾਂ ਨੇ ਪੰਜਾਬ ਗੌਰਮੈਂਟ ਤੇ ਸੁੱਟਤੀ ਸੀ ਸੁੱਟ, ਜਿਹੜਾ ਮੋਦੀ ਸਾਹਿਬ ਨੇ, ਤੇ ਉਹ ਭਗਵੰਤ ਮਾਨ ਨੇ ਤੇ ਉਹ ਮੋਦੀ ਨਾਲੋਂ ਵੱਧ ਸਾਡੇ ਨਾਲ ਕੀਤਾ। ਇਹ ਭਗਵੰਤ ਮਾਨ ਨੂੰ ਅਸੀਂ ਨਹੀਂ ਮਾਫ ਕਰਾਂਗੇ। ਇੱਥੇ ਨਾ ਧਰਨੇ ਲੱਗਣਗੇ ਤੇ ਪੁਤਲੇ ਵੀ ਫੂਕਾਂਗੇ ਅਸੀਂ, ਥਾਂ ਥਾਂ ਤੇ ਪੁਤਲੇ ਫੂਕਾਂਗੇ ਨਾ ਸੂਤ ਆਇਆ ਤੇ।
ਦੂਜੇ ਪਾਸੇ ਪੱਤਰਕਾਰਾਂ ਤੇ ਪਰਚੇ, ਹਮਲੇ, ਮਨਿੰਦਰਜੀਤ ਸਿੰਘ ਸੰਧੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਕਰਤਾ, ਪੱਤਰਕਾਰ ਤੇ ਪਰਚਾ ਕਰਤਾ, ਪਰ ਵੱਖ-ਵੱਖ ਯੂਨੀਅਨਾਂ, ਤੁਹਾਡੇ ਯੂਨੀਅਨ ਸੀ, ਬਹੁਤ ਸਾਰੇ ਹੋਰ ਇਨਸਾਫ ਪਸੰਦ ਲੋਕ ਸੀ ਜਿਨ੍ਹਾਂ ਨੇ ਪਰਚਾ ਉਹ ਰੱਦ ਕਰਵਾਇਆ। ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਥੋੜ੍ਹਾ ਜਿਹਾ ਉਸ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਬਿਜੀ ਸੀ ਆਪਣੇ ਕੋਈ ਘਰੇਲੂ ਕੰਮ ਦੇ ਵਿੱਚ। ਵੈਸੇ ਮੈਂ ਜਿੱਦਣ ਪਰਚਾ ਕੈਂਸਲ ਹੁੰਦਾ, ਉਦਣ ਸਾਡਾ ਪੂਰਾ ਪ੍ਰੋਗਰਾਮ ਸੀ ਕਿ ਅਸੀਂ ਮਨਿੰਦਰ ਸਿੰਘ ਸਿੱਧੂ ਨੂੰ ਜਾ ਕੇ ਮਿਲ ਕੇ ਉਹਦੇ ਕੋਲ ਖੜ੍ਹ ਕੇ ਸਮਰਥਨ ਕਰਕੇ ਆਉਣਾ ਸੀ। ਹੁਣ ਵੀ ਬੀਬੀ ਮਾਨਕੋ ਵਾਲੀ ਨੇ
ਸਿੰਘ ਵਿਰਕ ਤੇ ਜਾਨਲੇਵਾ ਇੱਕ ਹਮਲਾ ਹੋ ਗਿਆ ਜੀ।
ਉਹ ਉਸ ਬੰਦੇ ਦੇ ਕੋਲ ਅਸੀਂ ਪਹੁੰਚ ਕਰਾਂਗੇ, ਉਸ ਬੰਦੇ ਦੇ ਨਾਲ ਖੜ੍ਹੀ ਹੈ ਭਾਰਤੀ ਕਿਸਾਨ ਯੂਨੀਅਨ, 24 ਘੰਟੇ ਉਸ ਬੰਦੇ ਦਾ ਸਾਥ ਦਊਗੀ। ਮਾਨੂਕੇ ਕੋਲੋਂ ਉਹਦਾ ਇਨਸਾਫ ਲੈ ਕੇ ਤੇ ਫੇਰ ਉਹਦੀ ਜਾਨ ਛੱਡਾਂਗੇ।
ਇਹ ਦੇਖੋ ਜੀ, ਜੋ ਤੁਹਾਡੀ ਆਵਾਜ਼ ਚੱਕਦੇ ਆ, ਆਮ ਲੋਕਾਂ ਦੀ ਆਵਾਜ਼, ਦਬੇ ਕੁਚਲੇ ਦੇ ਲੋਕਾਂ ਦੀ ਆਵਾਜ਼ ਪੱਤਰਕਾਰ ਚੱਕਦੇ ਆ, ਉਹਨਾਂ ਦੇ ਉੱਪਰ ਪਰਚੇ ਕਰਨਾ, ਉਹਨਾਂ ਦੇ ਉੱਪਰ ਜਾਨਲੇਵਾ ਹਮਲੇ ਕਰਵਾ ਦੇਣਾ, ਕਿੱਦਾਂ ਸਾਰਾ ਕਿਸ ਤਰ੍ਹਾਂ ਦੇਖਦੇ ਹੋ?
ਇਹ ਤੇ ਬਿੱਟੂ ਜੀ ਇਹੋ ਹੀ ਚਾਹੁੰਦੇ ਕਿ ਤੁਸੀਂ ਸਾਡੀ ਆਵਾਜ਼ ਉਠਾਓ ਨਾ, ਅਸੀਂ ਇਹਨਾਂ ਨੂੰ ਅੰਦਰ ਵਾੜ ਕੇ ਮਾਰ ਦਈਏ। ਇਹ ਤੁਹਾਡੇ ਸਿਰ ਤੇ ਯੂਨੀਅਨਾਂ, ਜਥੇਬੰਦੀਆਂ ਤੁਹਾਡੇ ਸਿਰ ਤੇ ਹੀ ਇਹ ਚੱਲਦੀਆਂ। ਜੇ ਕਹੇ ਪੱਤਰਕਾਰ ਤੋਂ ਬਿਨਾਂ ਮੈਂ ਹਰ ਇੱਕ ਜਥੇਬੰਦੀ ਨੂੰ ਬੇਨਤੀ ਕਰਦਾ ਕਿ ਆਪਣੇ ਰਖਵਾਲੇ ਪੱਤਰਕਾਰ ਹੀ ਹੈ। ਜੇ ਕਹੀਏ ਨਾ ਸਰਕਾਰਾਂ ਰਖਵਾਲੀਆਂ ਆਪਣੀਆਂ, ਸਰਕਾਰਾਂ ਬਿਲਕੁਲ ਨਹੀਂ। ਜਿੱਦਣ ਪੱਤਰਕਾਰਾਂ ਤੁਹਾਡਾ ਸਾਥ ਛੱਡ ਦਿੱਤਾ, ਉਦਣ ਤੁਹਾਨੂੰ ਮਰਨ ਲਈ ਮਜਬੂਰ ਹੋਣਾ ਪੈਣਾ।
ਦੂਜੇ ਪਾਸੇ ਰੇਤ ਮਾਫੀਆ ਦੀ ਗੱਲ ਕਰੀਏ ਤਾਂ ਫਿਰ ਪੂਰੀ ਤਰ੍ਹਾਂ ਸਰਗਰਮ ਆ ਜੀ। ਵੱਡੇ ਵੱਡੇ ਜੋ ਇਲਾਕੇ ਦੇ ਲੀਡਰ ਕਹਿ ਸਕਦੇ ਹਾਂ, ਇਲਾਕੇ ਦੇ ਹਲਕਾ ਇੰਚਾਰਜ ਕਹਿ ਸਕਦੇ ਹਾਂ, ਐਮਐਲਏ ਆ, ਉਹਨਾਂ ਦੇ ਵਿੱਚ ਆਮ ਲੋਕ ਕਹਿੰਦੇ ਆ ਕਿ ਇਹਨਾਂ ਦੀ ਵਿੱਚ ਸ਼ਮੂਲੀਅਤ ਕੀਤੀ ਹੋਈ ਹੈ, ਹਿੱਸਾ ਲੈਂਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹਦੇ ਵਿੱਚ ਇੱਕ ਬਿਲਕੁਲ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ। ਹਰ ਬੰਦੇ ਨੇ ਮਹੀਨਾ ਕੀਤਾ, ਐਸਐਚਓ ਮਹੀਨਾ ਕਰਦਾ ਇੱਥੇ, ਹਲਕਾ ਇੰਚਾਰਜ ਮਹੀਨਾ ਕਰਦਾ। ਆ ਸੜਕ ਦਾ ਕੀ ਹਾਲ ਬਣਾਇਆ, ਜਿਹੜੀ ਦੂਜੀ ਰਾਪੁਰ ਵਾਲੀ ਸੜਕ, ਭੈਣ ਚੋ ਓਵਰਲੋਡ ਟਿੱਪਰ, ਪਤਾ ਨਹੀਂ ਕਿੰਨੇ ਕਿੰਨੇ ਓਵਰਲੋਡ ਟਿੱਪਰ ਜਿਹੜੇ ਚੱਲਣ ਦੇ, ਸੜਕਾਂ ਦੇ ਭਾਰ ਸਹਿਣ ਯੋਗ ਨਹੀਂ ਉਹ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਇਸ ਚੀਜ਼ ਨੂੰ ਅਸੀਂ ਉਹਨਾਂ ਨਾਲ ਮੀਟਿੰਗ ਵੀ ਰੱਖੀ ਏ ਆ, ਸਾਡਾ ਕੰਮ ਨਿਬੜਦਾ ਤੇ ਇਸ ਤੋਂ ਬਾਅਦ ਅਸੀਂ ਇਹਨੂੰ ਨੱਥ ਪਾਵਾਂਗੇ।
ਫਿਰ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਤੁਹਾਡੇ ਇਲਾਕੇ ਦੇ ਲੀਡਰ ਆ, ਇੱਥੋਂ ਦੇ ਆ ਸਾਰੇ, ਤਾਂ ਆਮ ਆਦਮੀ ਪਾਰਟੀ ਦੇ ਵੱਡੇ ਆਰੋਪ ਲੱਗਦੇ ਰਹੇ ਆ ਕਿ ਰੇਤਾ ਇਹ ਚੋਰੀ ਵੇਚਦੇ ਆ, ਇਹ ਹਿੱਸਾ ਪੱਤੀ ਕਰ ਲੈਂਦੇ ਆ, ਇਹਦੇ ਵਿੱਚ ਕਿੰਨੀ ਕੁ ਸੱਚਾਈ ਲੱਗਦੀ ਹੈ?
ਬਿਲਕੁਲ ਜੀ, ਸੱਚਾਈ, ਫੁੱਲ ਸੱਚਾਈ ਹੈ, ਥੋੜ੍ਹੀ ਨਹੀਂ, ਫੁੱਲ ਸੱਚਾਈ ਹੈ। ਸਾਰੇ ਹਿੱਸਾ ਪੱਤੀ ਸਾਰਿਆਂ ਦਾ ਚੱਲਦਾ, ਕੱਲਾ ਕੱਲਾ ਕਿੱਦਾਂ ਕਰ ਲੂ ਜੀ? ਅਸੀਂ ਆਹ ਟੱਕ ਬੰਦ ਕਰਾਇਆ, ਸਾਨੂੰ ਐਸਡੀਐਮ ਸਾਹਿਬ ਨੇ ਸੱਦ ਸੱਦ ਕੇ ਸਾਨੂੰ ਕਿਹਾ ਐਦਾਂ ਕਰ ਲਓ ਜੀ, ਉੱਥੇ ਹੁਣ ਮੇਰੇ ਤੇ ਦਬਾਅ ਬਹੁਤ ਏ, ਅਸੀਂ ਕਿਹਾ ਤੇਰੇ ਤੇ ਦਬਾਅ ਹੋਊਗਾ, ਤੈਨੂੰ ਥੋੜਾ ਦੁੱਖ ਹੈ, ਸਾਡੇ ਜ਼ਿਮੀਂਦਾਰਾਂ ਦਾ ਦੁੱਖ ਹੈ ਜਿਹੜੀ ਪੈਲੀ ਰੁੜ ਕੇ ਥੱਲੇ ਜਾਣੀ ਹੈ। ਇਹ ਸਾਰੇ ਹਿੱਸਾ ਪੱਤੀ ਸਭ ਨੂੰ ਜਾਂਦਾ, ਇੱਕ ਬੰਦਾ ਰੇਤੋਂ ਦਾ ਕਾਰੋਬਾਰ ਨਹੀਂ ਕਰ ਸਕਦਾ। ਇਹ ਮੈਂ ਬਾਰ-ਬਾਰ ਕਹਿਣਾ ਕਿ ਜਿਹੜੇ ਮੌਕੇ ਦੀ ਸਰਕਾਰ ਦੇ ਬੰਦੇ ਇਹ ਸਾਰੇ ਵਿੱਚ ਰਲੇ ਮਿਲੇ ਸਾਰੀ ਇਹਨਾਂ ਦੀ ਭੁਗਤ ਹੈ ਜੀ।
ਤੇ ਜਦੋਂ ਜੀ ਸੱਤਾ ਦੇ ਵਿੱਚ ਇਹ ਸਰਕਾਰ ਆਈ ਸੀ ਤੇ ਸਿੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਵੱਡੇ ਉਪਰਾਲੇ, ਸਿਹਤ ਸਹੂਲਤਾਂ ਨੂੰ ਲੈ ਕੇ, ਤਾਂ ਉਹ ਕਿਹੜੇ ਪ੍ਰਬੰਧ ਸੀ? ਹੁਣ ਕਿਹੜੇ ਮੁਹੱਲਾ ਕਲੀਨਿਕ ਬਣਾਏ ਸੀ, ਉਹਨਾਂ ਅੱਗੇ ਉਹ ਬੋਰਡ ਤੱਕ ਬਦਲਤੇ ਆ। ਭਗਵੰਤ ਮਾਨ ਦੇ ਬੋਰਡ ਸੀ, ਉਹ ਸਾਈਡ ਤੇ ਲਾ ਕੇ ਸੁੱਟਤੇ ਆ। ਹਸਪਤਾਲਾਂ 'ਚ ਡਾਕਟਰ ਤੱਕ ਪੂਰੇ ਨਹੀਂ ਹੈ।
ਇਹ ਵੀਰ ਜੀ, ਇਹ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਹੋ ਚੁੱਕੀ ਹੈ ਹਰ ਮਸਲੇ ਵਿੱਚੋਂ, ਸਿੱਖਿਆ ਚੋਂ, ਸਿਹਤ ਵਿਭਾਗ ਚੋਂ। ਆਮ ਪਬਲਿਕ ਦੇ ਥਾਣੇ ਦੇ ਵਿੱਚ ਜਾ ਕੇ ਸੁਣ ਲਓ, ਐਸਐਚਓ ਨੂੰ ਹੀ ਮਿਲੇ ਜੀ, ਸਾਡਾ ਐਸਐਚਓ ਸਾਹਿਬ ਹੈਗੇ ਇੱਥੇ ਸਿਕੰਦਰ ਸਿੰਘ ਆਏ, ਉਹਨੂੰ ਮਿਲੇ, ਉਹ ਜਿਹੜਾ ਉਹਨੂੰ ਕਹੀਏ ਉਹ ਕਹਿੰਦਾ ਮੇਰਾ ਮੈਟਰ ਹੀ ਨਹੀਂ। ਦੱਸੋ ਤੁਹਾਡਾ ਮੈਟਰ ਨਹੀਂ ਤੇ ਫਿਰ ਅਸੀਂ ਜਾਈਏ ਕਿਹਦੇ ਕੋਲ? ਉਹਨੂੰ ਅਸੀਂ ਜਵਾਬ ਪੁੱਛਿਆ ਵੀ ਅਸੀਂ ਜਾਈਏ ਕਿਹਦੇ ਕੋਲ? ਕੋਈ ਜਵਾਬ ਨਹੀਂ। ਸਰਕਾਰਾਂ ਨੇ ਦਬਾਅ ਪਾਇਆ ਇਹਨਾਂ ਨੂੰ, 10-10, 15-15 ਮੁਲਾਜ਼ਮ ਏ, ਜਿੱਥੇ 40-40 ਮੁਲਾਜ਼ਮ ਚਾਹੀਦੇ, 10-10, 15-15 ਮੁਲਾਜ਼ਮ ਦਿੱਤੇ ਇਹਨਾਂ ਨੇ। ਬਿਲਕੁਲ ਸਰਕਾਰ ਚਾਰ ਚੁਫੇਰਿਓਂ ਫੇਲ ਹੈ ਜੀ ਇਹ।
ਦੂਜੇ ਪਾਸੇ ਨਸ਼ੇ ਦੇ ਮੁੱਦੇ ਤੇ ਕਿਸ ਤਰ੍ਹਾਂ ਦੇਖਦੇ ਹੋ? ਜਗਰਾਉਂ ਦੀ ਇੱਕ ਵੀਡੀਓ ਵਾਇਰਲ ਕਾਫੀ ਜ਼ਿਆਦਾ ਹੋ ਰਹੀ ਹੈ ਕਿ ਇੱਕ ਨੌਜਵਾਨ ਸੀ, ਨਸ਼ਾ ਇੰਨਾ ਕਰਨ ਲੱਗ ਗਿਆ, ਘਰ ਦੀਆਂ ਚੁਗਾਠਾਂ ਤੱਕ ਵੇਚਤੀਆਂ ਔਰ ਇਸ ਟਾਈਮ ਘਰ ਉਹਦਾ ਖੰਡਰ ਬਣਿਆ ਪਿਆ ਜੀ।
ਬਿਲਕੁਲ ਜੀ, ਨਸ਼ੇ ਵਾਲੇ ਦਾ ਤਾਂ ਹਾਲਾਤ ਇਹੋ ਹੀ ਹੈ। ਮੈਂ ਉੱਥੋਂ ਦੀ ਤਾਂ ਕੀ ਗੱਲ ਕਰਨੀ, ਮੈਂ ਆਪਣੇ ਏਰੀਆ ਦੀ ਗੱਲ ਕਰਾਂ, ਲਾਗੇ ਲਾਗੇ ਸਾਡੇ ਪਿੰਡ ਦੇ ਵਿੱਚ ਵੀ ਕੁਝ ਇਦਾਂ ਦੇ ਬੰਦੇ ਹੈਗੇ ਜਿਨ੍ਹਾਂ ਨੇ ਆਪਣੇ ਤੰਦਰਿਆਂ ਤੱਕ ਵੇਚ ਦਿੱਤੇ। ਪਰ ਇਹ ਸਰਕਾਰ ਕਹਿੰਦੀ ਮੈਂ ਐਂ ਕਰ ਦਿੱਤਾ, ਇਉਂ ਕਰਦਾ, ਮੇਰੇ ਹਿਸਾਬ ਨਾਲ ਅਜੇ ਤੱਕ ਤੇ ਇਹਨਾਂ ਨੇ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਜੀ।
ਜੇਕਰ ਆਪਾਂ ਕੁੱਲ ਮਿਲਾ ਕੇ ਸਾਰਾ ਕੁਝ ਦੇਖ ਲਈਏ ਤਾਂ ਆਮ ਆਦਮੀ ਪਾਰਟੀ, ਜੇ ਆਪਾਂ ਕਹੀਏ ਕਿ 100 ਦੇ ਵਿੱਚੋਂ ਤੁਸੀਂ ਕਿੰਨੇ ਨੰਬਰ ਦਿੰਦੇ ਹੋ?
ਮੈਂ ਤਾਂ 100 ਚੋਂ ਜ਼ੀਰੋ ਹੀ ਦੇਣਾ ਜੀ ਇਹਨਾਂ ਨੂੰ, ਬਿਲਕੁਲ ਫੇਲ।
ਲੱਗਦਾ ਕੱਖ ਨਹੀਂ ਕੀਤਾ ਜੀ।
ਨਹੀਂ ਜੀ ਨਹੀਂ, ਕੁਝ ਨਹੀਂ ਕੀਤਾ, ਕੋਈ ਨਹੀਂ। ਇੱਕ ਹੋਰ ਗੱਲ ਤੁਹਾਨੂੰ ਦੱਸਣੀ ਚਾਹੁੰਦਾ, 3 ਸਾਲ ਸਰਕਾਰ ਬਣੀ ਨੂੰ ਹੋ ਗਏ, ਪਿੰਡਾਂ ਦੇ ਵਿਕਾਸ ਇਹਨਾਂ ਨੇ ਆਉਂਦਿਆਂ ਰੋਕ ਦਿੱਤੇ। ਹੁਣ 4-4 ਮਹੀਨੇ ਸਾਡੀਆਂ ਪੰਚਾਇਤਾਂ ਬਣੇ, ਮੈਂ ਵੀ ਮੈਂਬਰ ਪੰਚਾਇਤ ਆ ਆਦਰਾਮਾਨ ਤੋਂ, 4-4 ਮਹੀਨੇ ਹੁਣ ਸਾਡੀ ਪੰਚਾਇਤ ਬਣੇ, ਲੋਕੀ ਸਾਨੂੰ ਕਹਿਣ ਲੱਗ ਪਏ ਪਹਿਲਾ ਸਰਪੰਚ ਹੀ ਚੰਗਾ ਸੀ, ਉਹ ਨਹੀਂ ਕਰਦਾ, ਸਾਨੂੰ ਕੰਮ ਸ਼ੁਰੂ ਨਹੀਂ ਕਰਨ ਦੇਣ ਦੇ।
ਕੰਮ ਸ਼ੁਰੂ ਨਹੀਂ ਹੋ ਰਿਹਾ।
ਬਿਲਕੁਲ ਕੋਈ ਕੰਮ ਨਹੀਂ ਸ਼ੁਰੂ ਹੋ ਰਿਹਾ। ਜੇ ਬੀਡੀਓ ਕੋਲ ਜਾਈਦਾ, ਉਹ ਅੱਗੇ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੰਦੀ, ਲੇਕਿਨ ਕੋਈ ਵੀ ਕੰਮ ਪਿੰਡ ਦਾ ਜਿਹੜਾ ਵਿਕਾਸ ਦਾ ਕੰਮ ਸ਼ੁਰੂ ਨਹੀਂ ਹੋਇਆ, ਨਾ ਇਹ ਹੋਣ ਦਿੰਦੇ। ਪਤਾ ਨਹੀਂ ਇਹਨਾਂ ਦੀ ਕੀ ਥਿਊਰੀ ਹੈ।
ਲਾਸਟ ਸਵਾਲ ਹੈ ਮੇਰੇ, ਪੱਤਰਕਾਰਾਂ ਦੇ ਹਮਲੇ ਦੀ ਗੱਲ ਕਰ ਰਹੇ ਕਿ ਇੱਕ ਵੱਡਾ ਅਹੁਦਾ ਹੁੰਦਾ ਐਮਐਲਏ ਸਾਹਿਬ ਦਾ, ਲੋਕ ਵੋਟਾਂ ਪਾ ਕੇ ਚੁਣਦੇ ਆ, ਲੋਕਤੰਤਰ ਹੈ, ਫਿਰ ਉਹੀ ਪੱਤਰਕਾਰ ਕਹਿੰਦਾ ਕਿ ਮੈਂ ਲਗਾਤਾਰ ਆਵਾਜ਼ ਗਰੀਬਾਂ ਦੀ ਚੁੱਕਦਾ, ਮੇਰੇ ਤੇ ਜੋ ਹਮਲਾ ਕਰਵਾਇਆ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਕਰਵਾਇਆ ਹੈ, ਤਾਂ ਉਸ ਦੇ ਹੱਕ ਦੇ ਵਿੱਚ ਖੜੇ ਹੋ ਤੁਸੀਂ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਇਦਾਂ ਦੇ ਐਮਐਲਏ ਤੁਹਾਡੇ ਬਲਕਾਰ ਸਿੱਧੂ ਹੋਇਆ, ਮਾਣੂਕੇ ਵਾਲੀ ਸਰਬਜੀਤ ਕੌਰ ਮਾਣੂਕੇ ਹੋਈ, ਇਹਨਾਂ ਨੂੰ ਤੁਰੰਤ ਸਸਪੈਂਡ ਕਰਨਾ ਚਾਹੀਦਾ ਤੇ ਇਹਨਾਂ ਤੇ ਤੁਰੰਤ ਐਕਸ਼ਨ ਲੈਣਾ ਚਾਹੀਦਾ ਤਾਂ ਕਿ ਸਾਡੇ ਪੱਤਰਕਾਰ ਵੀਰ ਨੂੰ ਇਨਸਾਫ ਮਿਲੇ। ਨਹੀਂ ਤੇ ਸਾਨੂੰ ਜਿੱਥੇ ਵੀ ਇਹ ਲਈ ਬਹਿਣਾ ਪਿਆ, ਅਸੀਂ ਬਹਿਣ ਨੂੰ ਭਾਰਤੀ ਕਿਸਾਨ ਯੂਨੀਅਨ ਪੰਜਾਬ ਤਿਆਰ ਏ। ਸਾਨੂੰ ਜਿੱਥੇ ਵੀ ਬਹਿਣਾ ਪਿਆ ਬੈਠਾਂਗੇ ਜੀ ਅਸੀਂ।
ਇੱਕ ਵੱਡੇ ਇਕੱਠ ਦੇ ਨਾਲ ਜਾ ਰਹੇ ਹੋ, ਰਸਤੇ ਜੇਕਰ ਕੋਈ ਰੋਕਿਆ ਜਾਂਦਾ, ਬੈਰੀਕੇਡ ਤੁਹਾਡੇ ਲਗਾਏ ਜਾਂਦੇ ਆ, ਲਾਠੀ ਚਾਰਜ ਵੀ ਹੋ ਸਕਦਾ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਫਰਮਾਨ ਸਿੰਘ ਸੰਧੂ ਜੀ ਦਾ ਇੱਕੋ ਹੀ ਹੁਕਮ ਹੈ ਕਿ ਜਿੱਥੇ ਤੁਹਾਨੂੰ ਰੋਕਦੇ ਰੁਕੋ।
ਅਸੀਂ ਕੋਈ ਖਰਮਸਤੀ ਨਹੀਂ ਕਰਨੀ। ਅਸੀਂ ਖਰਮਸਤੀਆਂ ਨਾਲ ਕਦੀ, ਸਾਡੀ ਜਥੇਬੰਦੀ ਨੂੰ ਪਤਾ, ਖਰਮਸਤੀਆਂ ਨਾਲ ਕਦੀ ਹੱਲ ਨਹੀਂ ਹੋਏ ਕੋਈ। ਅਸੀਂ ਬਿਲਕੁਲ ਸ਼ਾਂਤਮਈ ਜਾਵਾਂਗੇ। ਜੇ ਸਾਨੂੰ ਰੋਕਣਗੇ ਤਾਂ ਅਸੀਂ ਰੁਕਾਂਗੇ, ਪਰ ਜੇ ਕਹਿਣ ਸਾਨੂੰ ਰੋਕ ਲੈਣਗੇ, ਰੋਕ ਨਹੀਂ ਸਕਦੇ। ਅਸੀਂ ਜਿੱਥੋਂ ਵੀ ਸਾਨੂੰ ਰਸਤਾ ਮਿਲਿਆ, ਜਿੱਦਾਂ ਵੀ ਮਿਲਿਆ, ਅਸੀਂ ਪਹੁੰਚਾਂਗੇ ਉੱਥੇ। ਲਾਠੀਆਂ ਲੁੱਠੀਆਂ ਦਾ ਸਾਨੂੰ ਕੋਈ ਡਰ ਨਹੀਂਗਾ। ਲਾਠੀਆਂ ਖਾ ਖਾ ਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ, ਸਾਨੂੰ ਕੋਈ ਡਰ ਨਹੀਂ ਲਾਠੀਆਂ ਦਾ।
ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਦੇ ਪਰਚਾ ਹੁੰਦਾ ਹੈ, ਉਸ ਤੋਂ ਬਾਅਦ ਪਰਚਾ ਰੱਦ ਕੀਤਾ ਜਾਂਦਾ ਹੈ। ਜਦੋਂ ਆਮ ਲੋਕ, ਵੱਖ-ਵੱਖ ਇਨਸਾਫ ਪਸੰਦ ਜਥੇਬੰਦੀਆਂ ਉਹਦੇ ਹੱਕ ਦੇ ਵਿੱਚ ਖੜ ਜਾਂਦੇ, ਆਮ ਲੋਕ ਖੜ ਜਾਂਦੇ ਆ, ਕਿਉਂਕਿ ਉਸਨੇ ਲਗਾਤਾਰ ਗਰੀਬਾਂ, ਕੁਚਲੇ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੁੱਕੀ ਹੈ। ਪਰ ਕੱਲ ਜੋ ਇੱਕ ਵੱਡੀ ਘਿਨਾਉਣੀ ਹਰਕਤ ਹੋਈ ਤਾਂ ਪੱਤਰਕਾਰ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਮੈਨੂੰ ਸ਼ੱਕ ਹੈ, ਮੈਨੂੰ ਪੂਰਾ ਡਾਊਟ ਹੈ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਮੇਰੇ ਤੇ ਜਾਨਲੇਵਾ ਹਮਲਾ ਕਰਵਾਇਆ। ਉਸ ਵਿਸ਼ੇ ਤੇ ਗੱਲਬਾਤ ਕੀਤੀ ਹੈ ਔਰ ਕਹਿੰਦੇ ਕਿ ਸਾਨੂੰ ਡਰ ਕੋਈ ਨਹੀਂ ਹੈ, ਅਸੀਂ ਜਾਵਾਂਗੇ। ਜੇਕਰ ਚੰਡੀਗੜ੍ਹ ਦਾ ਮਨ ਬਣਾ ਲਿਆ ਤਾਂ ਅਸੀਂ ਫਰਮਾਨ ਸਿੰਘ ਸੰਧੂ ਦਾ ਹੁਕਮ ਮੰਨਦੇ ਹੋਏ ਅਸੀਂ, ਸਾਡੀ ਪੂਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਚੰਡੀਗੜ੍ਹ ਪਹੁੰਚੇਗੀ ਸ਼ਾਂਤਮਈ ਤਰੀਕੇ ਦੇ ਨਾਲ। ਤੇ ਬਾਕੀ ਉਹ ਵੀ ਗੱਲ ਕਰ ਲਈਏ ਕਿ ਜੇਕਰ ਇਸ ਸਰਕਾਰ ਨੂੰ 100 ਦੇ ਵਿੱਚੋਂ ਨੰਬਰ ਦਈਏ ਤੇ ਕਹਿੰਦੇ ਮੇਰੇ ਹਿਸਾਬ ਨਾਲ ਤਾਂ 0%, ਯਾਨੀ ਕਿ ਸ਼ੂਨਯ ਨੰਬਰ ਇਹਨਾਂ ਨੇ ਦੇ ਦਿੱਤਾ। ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ ਕਿ ਇਹ ਸਰਕਾਰ ਆਮ ਲੋਕਾਂ ਦੇ, ਗਰੀਬਾਂ ਦੇ ਹੱਕਾਂ ਦੇ ਲਈ ਕਿੰਨੀ ਕੁ ਚੰਗੀ ਹੈ? ਤੁਸੀਂ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ, NNR news.